ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ।
ਨਿਰਭਉ, ਇੱਥੇ ਯਮਕ ਲੱਗ ਜੇਗੀ। ਨਿਰਭਉ ਹਰ ਜੀਉ ਸੋਏ।
ਸਤਿਗੁਰ ਸੇਵਿਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਦੁਸ਼ਮਣ ਦੁਖ ਤਿਸ ਨੂੰ ਨੇੜ ਨਾ ਆਵੈ, ਪੋਹ ਨਾ ਸਕੈ ਕੋਏ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਨਾਨਕ ਆਪੇ ਹੀ ਪਤ ਰਖਸੀ।
ਰੱਖ ਸੀ।
ਰਖਸੀ।
ਕਸ ਕੇ ਬੋਲਣਾ। ਨਾਨਕ ਆਪੇ ਹੀ ਪਤ ਰੱਖ ਸੀ।
ਕਾਰਜ ਸਵਾਰੇ ਸੋਏ। ਮਹੱਲਾ ਤੀਜਾ। ਇੱਕ ਸੱਜਣ ਚੱਲੇ ਇੱਕ ਚੱਲ ਗਏ, ਰਹਿੰਦੇ ਭੀ ਫੁਨ ਜਾਹਿ। ਜਿਨੇ ਸਤਿਗੁਰ ਨਾ ਸੇਵਿਓ, ਸੇ ਆਏ ਗਏ ਪਛਤਾਹਿ। ਨਾਨਕ ਸੱਚ ਰਤੇ ਸੇ ਨਾ ਵਿਛੜੈ, ਸਤਿਗੁਰ ਸੇਵ ਸਮਾਹਿ। ਪੌੜੀ। ਤਿਸ ਮਿਲੀਐ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਤਿਸ ਮਿਲਿਐ ਸਤਿਗੁਰ ਪ੍ਰੀਤਮੈ।
ਮਿਲੀਐ।
ਤਿਸ ਮਿਲੀਐ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋ ਹਮਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ।
ਹਾਂਜੀ, ਜੇਨ ਹਰ ਉਪਦੇਸ਼ ਦੇ, ਇੱਥੇ ਠਮਕ ਹੈ, ਸਭ ਸ੍ਰਿਸ਼ਟ ਸਵਾਰੀ।
ਨਿਤ ਜਪਿਓ ਸੰਤਹੁ RAM ਨਾਮ, ਭੌਜਲ ਬਿਖ ਤਾਰੀ। ਗੁਰ ਪੂਰੈ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦਵਾਰੀ।
ਹਾਂ ਸਦ ਵਾਰੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ। ਐਥੈ ਮਿਲਨ ਵਡਿਆਈਆ, ਦਰਗਹਿ ਮੋਖ ਦੁਆਰ। ਦਰਗਹਿ ਇਥੇ ਯਮਕ ਲਾ ਦੇਣੀ ਹੈ, ਮੋਖ ਦੁਆਰ ਸੰਬੰਧਕ ਪਾਠ ਹੈ। ਸੱਚੀ ਕਾਰ ਕਮਾਵਣੀ, ਸੱਚ ਪੈਨਣ ਸੱਚ ਨਾਮ ਆਧਾਰ। ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਇ ਪਿਆਰ। ਸੱਚੈ ਸ਼ਬਦ ਹਰਖ ਸਦਾ, ਦਰ ਸੱਚੈ ਸਚਿਆਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੱਚੈ ਸ਼ਬਦ ਇਥੇ ਠਮਕ, ਹਰਖ ਸਦਾ ਇਥੇ ਵਿਸਰਾਮ ਹੈ, ਦਰ ਸੱਚੈ ਸਚਿਆਰ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ, ਜਿਸ ਨੂੰ ਨਦਰ ਕਰੈ ਕਰਤਾਰ। ਮਹੱਲਾ ਤੀਜਾ। ਹੂਰ ਵਿਡਾਣੀ ਚਾਕਰੀ, ਧ੍ਰਿਗ ਜੀਵਨ ਧ੍ਰਿਗ ਵਾਸ।
ਅੰਮ੍ਰਿਤ ਛੋੜ ਬਿਖ ਲੱਗੇ, ਬਿਖ ਖੱਟਣਾ ਬਿਖ ਰਾਸ। ਖੱਟਣਾ ਥੋੜਾ ਜਿਹਾ ਕੱਸ ਕੇ ਬੋਲਣਾ, ਖਟਣਾ ਨਹੀਂ ਕਹਿਣਾ। ਬਿਖ ਖਾਣਾ ਬਿਖ ਪਹਿਨਣਾ, ਵੇਖ ਕੇ ਮੁਖ ਗਿਰਾਸ। ਐਥੈ ਦੁਖੋ ਦੁਖ ਕਮਾਵਣਾ, ਮੋਇਆ ਨਰਕ ਨਿਵਾਸ। ਮਨ ਮੁਖ ਮੁਹਿ ਮੈਲੈ ਸ਼ਬਦ ਨਾ ਜਾਣਨੀ, ਕਾਮ ਕ੍ਰੋਧ ਵਿਨਾਸ਼। ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨਾ ਆਵੈ ਰਾਸ। ਜਮਪੁਰ ਬੱਧੀ ਮਾਰੀਐ, ਕੋ ਨਾ ਸੁਣੇ ਅਰਦਾਸ। ਨਾਨਕ ਪੂਰਬ ਲਿਖਿਆ ਕਮਾਵਣਾ, ਗੁਰਮੁਖ ਨਾਮ ਨਿਵਾਸ। ਪੌੜੀ। ਸੋ ਸਤਿਗੁਰ ਸੇਵਿਓ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜਹੁ ਦਿਨ ਰਾਤ, ਜਿਨ ਜਗਨਾਥ ਜਗਦੀਸ਼ ਜਪਾਇਆ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਤਿਸ ਸਤਿਗੁਰ ਕੀ ਸਭ ਪਗੀ ਪਵਹੁ। ਪਗੀ ਪੋਲਾ ਹੀ ਉਚਾਰਨ ਕਰਨਾ, ਪੱਗੀ ਨਹੀਂ ਕਹਿਣਾ। ਤਿਸ ਸਤਿਗੁਰ ਕੀ ਸਭ ਪਗੀ ਪਵਹੁ, ਜਿਨ ਮੋਹ ਅੰਧੇਰ ਚੁਕਾਇਆ। ਇਹ ਚੁਕਾਇਆ ਔਂਕੜ ਨਾਲ ਉਚਾਰਨ ਕਰਨਾ, ਚੁਕਾਇਆ ਦਲੈਂਕੜ ਨਹੀਂ ਲਾਉਣੇ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਮਿਲਿਆ ਭੁੱਖ ਗਈ, ਭੇਖੀ ਭੁੱਖ ਨਾ ਜਾਏ।
ਜੀ ਭੇਖੀ ਪਦ ਤੇ ਯਮਕ ਲਾ ਦੇਣੀ ਹੈ, ਭੇਖੀ ਭੁੱਖ ਨਾ ਜਾਏ।
ਦੁੱਖ ਲੱਗੈ ਘਰ ਘਰ ਫਿਰੈ, ਅੱਗੈ ਦੂਣੀ ਮਿਲੈ ਸਜਾਏ।
ਹਾਂਜੀ, ਅੱਗੇ ਪਦ ਤੇ ਵੀ ਯਮਕ ਹੈ।
ਅੰਦਰ ਸਹਿਜ ਨ ਆਇਓ, ਸਹਿਜੇ ਹੀ ਲੈ ਖਾਏ।
ਇਹ ਸਹਿਜ ਹਾਹਾ ਸ਼ੁੱਧ ਵਿੱਚ ਬੋਲਣਾ ਹੈ, ਕਈ ਆਮ ਨਾ ਸਹਿਜੇ ਬੋਲ ਜਾਂਦੇ ਹਨ, ਸਹਿਜੇ ਹਾਹਾ ਲਾ ਕੇ ਬੋਲਣਾ, ਸਹਿਜੇ।
ਅੰਦਰ ਸਹਿਜ ਨ ਆਇਓ, ਸਹਿਜੇ ਹੀ ਲੈ ਖਾਏ। ਮਨ ਹਠ ਜਿਸ ਤੇ ਮੰਗਣਾ, ਲੈਣਾ ਦੁਖ ਮਨਾਏ। ਇਸ ਭੀਖੈ ਥਾਵਹੁ ਗਿਰਹੁ ਭਲਾ।
ਹਾਂਜੀ, ਗਿਰਹੋ ਇਹ ਹੋੜਾ ਲੱਗਿਆ ਹੋਇਆ ਹੈ, ਗਿਰਹੁ ਨਹੀਂ ਕਹਿਣਾ, ਗਿਰਹੋ ਭਲਾ।
ਜਿਥਹੁ ਕੋ ਵਰਸਾਏ।
ਹਾਂ, ਜਿੱਥੋ ਕੋ ਵਰਸਾਏ।
ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੈ ਭਰਮ ਭੁਲਾਏ।
ਪੈ ਕਿਰਤ ਕਮਾਵਣਾ ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵਹਿ ਸੇ ਭਲੇ, ਜਿਨ ਕੀ ਪਤ ਪਾਵਹਿ ਥਾਇ। ਮਹੱਲਾ ਤੀਜਾ। ਸਤਿਗੁਰ ਸੇਵਿਐ ਸਦਾ ਸੁਖ, ਜਨਮ ਮਰਨ ਦੁਖ ਜਾਏ। ਚਿੰਤਾ ਮੂਲ ਨ ਹੋਵਈ।
ਚਿੰਤਾ ਮੂਲ ਨਾ ਹੋਵਈ।
ਚਿੰਤਾ ਮੂਲ ਨ ਹੋਵਈ, ਅਚਿੰਤ ਵਸੈ ਮਨ ਆਏ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਸੱਜਣ ਮਿਲੈ ਸੱਜਣਾ।
ਸੱਜਣ ਮਿਲੇ ਸੱਜਣਾ।
ਸੱਜਣ ਮਿਲੇ ਸੱਜਣਾ, ਸੱਚੈ ਸ਼ਬਦ ਸੁਭਾਏ। ਘਰ ਹੀ ਪਰਚਾ ਪਾਇਆ, ਜੋਤੀ ਜੋਤ ਮਿਲਾਏ। ਪਾਖੰਡ ਜਮ ਕਾਲ ਨਾ ਛੋਡਈ।
ਹਾਂਜੀ, ਪਾਖੰਡ ਪਦ ਤੇ ਯਮਕ ਲਾ ਦੇਣੀ ਹੈ। ਪਾਖੰਡ ਜਮ ਕਾਲ ਨਾ ਛੋਡਈ।
ਲੈ ਜਾਸੀ ਪਤ ਗਵਾਏ। ਨਾਨਕ ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ। ਪੌੜੀ। ਤਿਤ ਜਾਏ ਬਹੋ ਸਤ ਸੰਗਤੀ।
ਤਿਤ ਜਾਏ ਬਹ ਸਤ ਸੰਗਤੀ।
ਜਿਥੈ ਹਰ ਕਾ ਹਰ ਨਾਮ ਬਿਲੋਈਐ, ਸਹਜੇ ਹੀ ਹਰ ਨਾਮ ਲੇਹ, ਹਰ ਤਤ ਨਾ ਖੋਈਐ।
ਹਾਂਜੀ, ਹਰ ਤਤ ਨਾ ਖੋਈਐ।
ਨਿਤ ਜਪਿਅਹੁ ਹਰ ਹਰ ਦਿਨ ਰਾਤ।
ਹਾਂਜੀ, ਜਪਿਆ ਹੋ, ਨਿਤ ਜਪਿਆ ਹੋ ਹਰ ਹਰ ਦਿਨ ਰਾਤ।
ਹਰ ਦਰਗਹਿ ਢੋਈਐ, ਸੋ ਪਾਏ ਪੂਰਾ ਸਤਿਗੁਰੂ। ਜਿਸ ਧੁਰ ਮਸਤਕ ਲਿਲਾਟ ਲਿਖੋਈਐ, ਤਿਸ ਗੁਰ ਕਉ ਸਭ ਨਮਸਕਾਰ ਕਰਹੁ, ਜਿਨ ਹਰ ਕੀ ਹਰ ਗਾਲ ਗਲੋਈਐ।
ਜਿਨ ਹਰ ਕੀ ਹਰ ਗਾਲ ਗਲੋਈਐ। ਜਿੱਥੇ ਵੀ ਹਰ ਕੀ ਹਰ ਕਾ ਪਦ ਆਵੇ, ਜਮ ਕਾ, ਗੁਰ ਕਾ, ਗੁਰ ਕੀ, ਇਹ ਸਭ ਵੱਖਰੇ ਕਹਿਣੇ ਹਨ। ਹਰ ਕਾ, ਹਰ ਕੀ, ਇਸ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।